ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਤੁਸੀਂ ਸਾਰੇ ਗੁਰੂ ਪਿਆਰਿਓ? ਉਮੀਦ ਕਰਦੀ ਹਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੇ ਠੀਕ ਹੋਵੋਗੇ ਤੇ ਆਪਣੀ ਆਪਣੀ ਜਰਨੀ ਵਿੱਚ ਅੱਗੇ ਵਧ ਰਹੇ ਹੋਵੋਗੇ। ਵਾਹਿਗੁਰੂ ਜੀ, ਅੱਜ ਮਨ ਕੀਤਾ ਕਿ ਆਪ ਜੀ ਦੇ ਨਾਲ ਆਪਣੇ ਜੀਵਨ ਦੀ ਸਾਂਝ ਪਾਈਏ ਤੇ ਗੁਰੂ ਸਾਹਿਬ ਨੂੰ ਵੀ ਪੁੱਛਿਆ ਤੇ ਬਹੁਤ ਪਿਆਰਿਆਂ ਦੇ ਮੈਸੇਜ ਵੀ ਆਉਂਦੇ ਨੇ ਕਿ ਭੈਣ ਜੀ ਆਪਣੇ ਬਾਰੇ ਵੀ ਦੱਸੋ, ਆਪਣੇ ਪ੍ਰੈਕਟੀਕਲ ਦੱਸੋ, ਤੇ ਸੋਚਿਆ ਅੱਜ ਆਪ ਜੀ ਦੇ ਨਾਲ ਥੋੜ੍ਹੀ ਸਾਂਝ ਪਾਣੇ ਜਿੰਨੀ ਕੁ ਗੁਰੂ ਸਾਹਿਬ ਪਾਉਣਗੇ ਕਿ ਮੇਰਾ ਜੀਵਨ ਕਿਵੇਂ ਬਦਲਿਆ। ਵਾਹਿਗੁਰੂ ਜੀ, ਦੋ ਹਜ਼ਾਰ ਨੌ ਦੇ ਵਿੱਚ ਅਗਸਤ ਮਹੀਨਾ ਸੀਗਾ ਤੇ ਮੇਰੀ ਚਾਚੇ ਦੀ ਕੁੜੀ ਸਿਸਟਰ ਮੇਰੀ, ਮੇਰਾ ਬੜਾ ਪਿਆਰ ਆ ਉਹਨਾਂ ਦੇ ਨਾਲ, ਉਹਨਾਂ ਨੇ ਨਾ ਅੰਮ੍ਰਿਤ ਛਕ ਲਿਆ ਸੀ। ਛੇ ਕੁ ਮਹੀਨੇ ਹੋਏ ਸੀਗੇ ਤੇ ਉਹਨਾਂ ਨੇ ਛਕ ਕੇ ਵੀ ਦੱਸਿਆ ਨਹੀਂ ਮੈਨੂੰ, ਕਾਫੀ ਲੇਟ ਪਤਾ ਲੱਗਾ। ਬਟ ਜਦੋਂ ਮੈਂ ਉਹਨਾਂ ਨੂੰ ਦੇਖਦੀ ਸੀ ਨਾ, ਮੈਨੂੰ ਬੜਾ ਪਿਆਰ ਆਉਂਦਾ ਹੁੰਦਾ ਸੀ ਤੇ ਮੈਨੂੰ ਨਾ ਅੰਦਰੋਂ ਇੱਕ ਬਲੈਸਿੰਗ ਨਿਕਲਣੀ ਤੇ ਮਨ 'ਚ ਇੱਦਾਂ ਨਹੀਂ ਸੀ ਕਿ ਅੰਮ੍ਰਿਤ ਛਕਣਾ ਆ, ਪਰ ਮੈਨੂੰ ਉਹ ਚੰਗੀ ਲੱਗਦੀ ਹੁੰਦੀ ਸੀ। ਜਦੋਂ ਉਹਨਾਂ ਨੇ ਕੇਸਕੀ ਸਜਾਣੀ ਤੇ ਮੈਨੂੰ ਬੜਾ ਪਿਆਰ ਆਉਣਾ, ਮੈਂ ਨਾ ਮਹਾਰਾਜ ਜੀ ਕਿੰਨੇ ਸੋਹਣੇ ਲੱਗਦੇ ਆ ਤੇ ਮਹਾਰਾਜ ਤੁਸੀਂ ਇਹਨਾਂ 'ਤੇ ਕਿਰਪਾ ਕੀਤੀ ਹੈ ਨਾ। ਤੇ ਮੈਂ ਜਿੱਦਾਂ ਕਿ ਵਾਹਿਗੁਰੂ ਜੀ ਮੇਰਾ ਜੀਵਨ ਹੀ ਹੋਰ ਹੁੰਦਾ ਸੀ, ਉਹ ਫੈਸ਼ਨਾਂ ਵਾਲੀ ਕੁੜੀ ਸੀ, ਉਹ ਲਾਣਾ ਪਾਣਾ ਤੇ ਸਟਾਈਲਿਸ਼ ਬਿਲਕੁਲ ਟੋਟਲੀ ਡਿਫਰੈਂਟ। ਤੇ ਅਗਰ ਮੇਰੀਆਂ ਕੋਈ ਪਹਿਲੀ ਜਿਹੜੀਆਂ ਦੇਖਿਆ ਜਿਨ੍ਹਾਂ ਨੇ ਮੈਨੂੰ ਰੀਅਲੀ ਪੀਪਲ ਸ਼ਾਰਟ ਹੋਏ ਸੀ ਕਿ ਤੂੰ ਇੱਕਦਮ ਸਡਨਲੀ ਇਸ ਰੂਪ ਦੇ ਵਿੱਚ, ਪਰ ਵਾਹਿਗੁਰੂ ਜੀ ਗੁਰੂ ਸਾਹਿਬ ਛਿਣ ਦੇ ਵਿੱਚ ਤੁਹਾਡਾ ਜੀਵਨ ਬਦਲ ਦਿੰਦੇ ਆ। ਕਹਿੰਦੇ ਨੇ ਸਤਿਗੁਰੂ ਹੋਏ ਦਿਆਲ ਤਾਂ ਨਾਮ ਧਿਆਈਐ, ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਉਹ ਤੁਹਾਡੇ ਮਨ ਦੀ ਜਿਹੜੀ ਸ਼ਰਧਾ ਹੁੰਦੀ ਆ ਗੁਰੂ ਸਾਹਿਬ ਫਿਰ ਪੂਰੀਆਂ ਕਰਦੇ ਨੇ ਜਦੋਂ ਉਹ ਦਿਆਲ ਹੋ ਜਾਂਦੇ ਉਸ ਜੀਵ ਦੇ ਉੱਤੇ। ਤੇ ਮਹਾਰਾਜ ਜੀ ਨੇ ਉਹਨਾਂ ਨੂੰ ਦੇਖ ਕੇ ਬਸ ਉਹ ਮੈਂ ਕਿਹਾ ਮੈਂ ਵੀ ਜਾਣਾ ਗੁਰਦੁਆਰਾ ਸਾਹਿਬ, ਉਹ ਕਹਿੰਦੇ ਠੀਕ ਆ। ਉਹ ਨਾ ਬੁਲੰਦਪੁਰ ਸਾਹਿਬ ਵਾਲਾ ਗੁਰਦੁਆਰਾ ਸਾਹਿਬ ਸੀ ਇੱਥੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਮ ਉਹਨਾਂ ਦਾ ਰੱਖਿਆ ਗੁਰਦੁਆਰਾ ਸਾਹਿਬ ਦਾ। ਤੇ ਉੱਥੇ ਮਹਾਂਪੁਰਸ਼ ਆਉਂਦੇ ਆ ਬਾਬਾ ਬਲਦੇਵ ਸਿੰਘ ਜੀ, ਇਹ ਇੰਡੀਆ ਬੁਲੰਦਪੁਰ ਸਾਹਿਬ ਰਹਿੰਦੇ ਆ ਉਹ, ਤੇ ਉਹ ਸਾਰੀਆਂ ਕੰਟਰੀਆਂ ਵਿੱਚ ਮਹਾਰਾਜ ਜੀ ਉਹਨਾਂ ਤੋਂ ਸੇਵਾ ਲੈਂਦੇ ਆ ਤੇ ਉਹਨਾਂ ਨੂੰ ਉਹਨਾਂ ਤੋਂ ਦਾਤ ਮਿਲੀ ਸੀ। ਤੇ ਮੈਂ ਕਿਹਾ ਮੈਂ ਵੀ ਜਾਣਾ ਆ, ਤੇ ਉਹ ਕਹਿੰਦੀ ਠੀਕ ਆ। ਤੇ ਮੈਂ ਨਾ ਉਹਨਾਂ ਦੇ ਨਾਲ ਚਲੀ ਗਈ। ਫਸਟ ਡੇ ਹੀ ਸੀ ਮੇਰਾ। ਤੇ ਉੱਥੇ ਨਾ ਸ਼ਾਮ ਨੂੰ ਬਾਬਾ ਜੀ ਦੇ ਬਚਨ ਹੁੰਦੇ ਸੀਗੇ ਤੇ ਅਸੀਂ ਜਾ ਕੇ ਬੈਠ ਗਈਆਂ। ਬੜਾ ਸ਼ਾਂਤਮਈ ਮਾਹੌਲ ਉੱਥੇ ਦਾ ਹੁੰਦਾ ਆ, ਬੜੀਆਂ ਪਿਆਰੀਆਂ ਰੂਹਾਂ ਜਪਣ ਵਾਲੀਆਂ। ਪਤਾ ਨਹੀਂ ਮਹਾਰਾਜ ਜੀ ਨੇ ਕਿਹਦੇ ਸਦਕੇ ਕਿਹਦੇ ਪੈਰਾਂ ਪਿੱਛੇ ਮੈਨੂੰ ਮਹਾਰਾਜ ਜੀ ਨੇ ਦਾਤ ਬਖਸ਼ੀ। ਗੁਰੂ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ ਮਹਾਰਾਜ ਜੀ ਦਾ, ਦੇਣ ਨਹੀਂ ਦੇ ਸਕਦੇ ਗੁਰੂ ਸਾਹਿਬ ਦਾ।
ਕਿ ਇੱਕ ਔਗਣਾ ਨਾ ਭਰੀ ਨੂੰ ਜਿਹਨੇ ਕਦੀ ਜਪਜੀ ਸਾਹਿਬ ਕਰ ਲਿਆ, ਕਦੀ ਨਹੀਂ ਕੀਤਾ, ਐਵੇਂ ਦਾ ਜੀਵਨ ਸੀ। ਵਾਹਿਗੁਰੂ ਤੁਸੀਂ ਤੇ ਬੜੇ ਵੱਡੇ ਭਾਗਾਂ ਵਾਲੇ ਹੋ ਕਿ ਜੀ ਕਈਆਂ ਰੂਹਾਂ ਨੇ ਅੰਮ੍ਰਿਤ ਨਹੀਂ ਛਕਿਆ ਪਰ ਬਹੁਤ ਬਾਣੀ ਪੜ੍ਹਦੇ ਆ। ਮੈਂ ਤੇ ਵਾਹਿਗੁਰੂ ਜੀ ਇੰਨੀ ਪੜ੍ਹਦੀ ਨਹੀਂ ਸੀ, ਸੱਚੀ ਗੱਲ ਦੱਸਾਂ ਕਿ ਮੈਂ ਤਾਂ ਕਦੀ ਜਪਜੀ ਸਾਹਿਬ ਕੀਤਾ, ਕਦੀ ਨਹੀਂ ਕੀਤਾ, ਇਹ ਵਾਲਾ ਹਾਲ ਹੁੰਦਾ ਸੀਗਾ। ਗੁਰਦੁਆਰਾ ਸਾਹਿਬ ਜਾਣਾ ਤੇ ਬਾਬਾ ਜੀ ਆਹ ਦੇ ਦਿਓ, ਆਹ ਦੇ ਦਿਓ, ਜੇ ਬਾਬੇ ਨੇ ਨਹੀਂ ਦਿੱਤਾ ਤਾਂ ਮਹਾਰਾਜ ਜੀ ਨੂੰ ਹੀ ਦੋਸ਼ ਦੇ ਦੇਣਾ ਕਿ ਤੂੰ ਮੇਰੀ ਆਹ ਮੰਗ ਪੂਰੀ ਨਹੀਂ ਕੀਤੀ, ਤੇ ਬਾਕੀਆਂ ਨੂੰ ਕਹਿ ਦੇਣਾ ਇਹਦੀ ਕਰ ਦਿੱਤੀ। ਇੱਦਾਂ ਦਾ ਜੀਵਨ ਸੀ ਵਾਹਿਗੁਰੂ ਜੀ। ਭੁੱਲੇ ਭਟਕਿਆਂ ਨੇ ਗੁਰੂ ਸਾਹਿਬ ਜੀ ਨੂੰ ਆਪਣੇ ਰਾਹ ਤੇ ਮਹਾਰਾਜ ਜੀ ਨੇ ਤਰਸ ਕਰਕੇ ਲਾ ਲਿਆ। ਤੇ ਮਹਾਰਾਜ ਜੀ ਜਦੋਂ ਉੱਥੇ ਗਏ ਤਾਂ ਦੂਜੇ ਦਿਨ ਮੇਰੀ ਜੋਬ ਹੁੰਦੀ ਸੀ ਵਾਹਿਗੁਰੂ ਨੌ ਤੋਂ ਪੰਜ, ਮੈਂ ਸਵੇਰੇ ਨੌ ਵਜੇ ਸ਼ੁਰੂ ਕਰਦੀ ਸੀ ਤੇ ਪੰਜ ਵਜੇ ਖਤਮ ਹੋ ਜਾਂਦੀ ਸੀ। ਤੇ ਨਾ ਮੇਰੇ ਅੰਦਰ ਖਿੱਚ ਪੈ ਗਈ ਉਹ ਫਸਟ ਡੇ ਤੋਂ ਹੀ ਕਿ ਮੈਂ ਫਟਾਫਟ ਜਾ ਕੇ ਆਪਣਾ ਜੋ ਵੀ ਆਪਣਾ ਘਰ ਦਾ ਕੰਮ ਕਰਨਾ ਤੇ ਮੈਂ ਚਲੇ ਜਾਣਾ ਆ ਜਾਣਾ ਆ। ਤੇ ਮੈਂ ਫਟਾਫਟ ਤਿਆਰ ਹੋ ਕੇ ਤੇ ਮੈਂ ਉੱਥੇ ਸਾਢੇ ਕੁ ਮਤਲਬ ਸਾਢੇ ਛੇ ਕੁ ਇੰਨੇ ਕੁ ਤੱਕ ਪਹੁੰਚ ਜਾਂਦੀ ਹੁੰਦੀ ਸੀਗੀ ਫਟਾਫਟ ਕਾਹਲੀ, ਮਤਲਬ ਅੰਦਰ ਨਾ ਇੱਕ ਖਿੱਚ ਪੈ ਗਈ ਤੇ ਕਿ ਉਹ ਬਾਬਾ ਜੀ ਦੇ ਬਚਨ ਸੁਣਨੇ, ਮੈਨੂੰ ਬੜਾ ਸਕੂਨ ਮਿਲਿਆ ਸੀ ਫਸਟ ਡੇ। ਤੇ ਹਲੇ ਕਹਾਣੀ ਇੰਨੀ ਡੂੰਘੀ ਸਮਝ ਨਹੀਂ ਸੀ ਆਈ। ਤੇ ਦੂਜੇ ਦਿਨ ਗਈ ਵਾਹਿਗੁਰੂ ਜੀ, ਮਹਾਰਾਜ ਜੀ ਨੇ ਕਿਰਪਾ ਕੀਤੀ ਤੇ ਉਹ ਫਿਰ ਨਾ ਟੋਲੀ ਜਾਣਾ ਕਿ ਬਾਬਾ ਜੀ ਬੈਠੇ ਕਿੱਥੇ ਆ ਤੇ ਮੈਂ ਉਹਨਾਂ ਨੂੰ ਮਿਲਣਾ ਆ। ਤੇ ਮੈਨੂੰ ਇੰਨਾ ਪਤਾ ਨਹੀਂ ਸੀ ਹੁੰਦਾ ਕਿ ਬਾਬਾ ਜੀ ਇੰਡੀਆ ਤੋਂ ਉਹਨਾਂ ਦੇ ਬਚਨ ਜਾਂ ਜਿੱਥੇ ਵੀ ਉਹ ਗਏ ਆ ਉੱਥੋਂ ਲਾਈਵ ਆਉਂਦੇ ਆ ਤੇ ਇੱਥੇ ਨਹੀਂ ਉਹ ਹੈਗੇ, ਕਿਉਂਕਿ ਮੇਰੀ ਸਿਸਟਰ ਦੀ ਜੋਬ ਹੁੰਦੀ ਸੀ ਆਫਟਰਨੂਨ ਤੇ ਉਹਨਾਂ ਦਾ ਸਿਰਫ ਮੇਰਾ ਮਿਲਣਾ ਵੀਕਐਂਡ ਤੇ ਹੀ ਹੋ ਪਾਉਂਦਾ ਹੁੰਦਾ ਸੀਗਾ। ਸੰਡੇ ਉਹਨਾਂ ਨਾਲ ਗਈ ਸੀ ਤੇ ਮੰਡੇ ਫਿਰ ਇਕੱਲੀ ਸੀ ਤੇ ਸੰਗਤ ਨੂੰ ਉੱਥੇ ਬਾਹਲੀ ਮੈਂ ਜਾਣਦੀ ਨਹੀਂ ਸੀ ਵਾਹਿਗੁਰੂ ਕਿਸੇ ਨੂੰ। ਤੇ ਵਾਹਿਗੁਰੂ ਜੀ ਜਦੋਂ ਤੀਜਾ ਦਿਨ ਆਇਆ ਤੇ ਸੰਗਤ ਵਿੱਚ ਬੈਠੀ ਬਾਬਾ ਜੀ ਦੇ ਵਚਨ ਸੁਣਦੀ ਆ ਤੇ ਪਿਆਰਿਓ ਵੈਰਾਗ ਆ ਗਿਆ। ਤੇ ਵੈਰਾਗ ਕੀਤਾ ਬੜੇ ਹੌਕੇ ਲੈ ਲੈ ਕੇ ਵੈਰਾਗ ਆਇਆ, ਪਰ ਸਮਝ ਨਾ ਆਵੇ ਕਿ ਰੋ ਕਿਉਂ ਰਹੀ ਆ, ਕਿ ਮੈਨੂੰ ਤੇ ਕਿਸੇ ਨੇ ਕੁਝ ਕਿਹਾ ਵੀ ਨਹੀਂ ਤੇ ਮੈਂ ਰੋ ਕਿਉਂ ਰਹੀ ਆ, ਸੋਝੀ ਹੈ ਨਹੀਂ ਸੀ, ਸਮਝ ਨਹੀਂ ਸੀਗੀ। ਤੇ ਫਿਰ ਉੱਠ ਕੇ ਬਾਹਰ ਆ ਗਈ, ਪਰ ਮਨ ਉਦਾਸ ਵੀ ਨਾਲ ਹੋ ਗਿਆ। ਤੇ ਫਿਰ ਰਾਤ ਨੂੰ ਘਰੇ ਆਈ ਤਾਂ ਸੋਚਾਂ ਕਿ ਰੋਈ ਕਿਉਂ। ਤੇ ਫਿਰ ਮਹਾਰਾਜ ਜੀ ਨੂੰ ਅੰਦਰੋਂ ਨਿਕਲਿਆ ਜਦੋਂ ਚੌਥੇ ਦਿਨ ਗਈ, ਮਹਾਰਾਜ ਜੀ ਗੁਰੂ ਸਾਹਿਬ ਨੂੰ ਮੱਥਾ ਟੇਕਣ ਲੱਗੀ ਤਾਂ ਅੰਦਰੋਂ ਅਰਦਾਸ ਨਿਕਲੀ ਕਿ ਗੁਰੂ ਸਾਹਿਬ ਜੀ ਮੈਨੂੰ ਵੈਰਾਗ ਕਿਉਂ ਆਇਆ, ਮੈਂ ਰੋਈ ਕਿਉਂ, ਮੈਨੂੰ ਆਨਸਰ ਦਿਓ। ਮੈਂ ਨਾ ਮਹਾਰਾਜ ਜੀ ਨੂੰ ਪੁੱਛ ਲਿਆ, ਸ਼ੁਰੂ ਤੋਂ ਇੱਦਾਂ ਦੀ ਰਹੀ ਹੈ ਕਿ ਆਪਣੀ ਗੱਲ ਨਾ ਮੈਂ ਬਾਹਲੀ ਕਿਸੇ ਨੂੰ ਵਾਹਿਗੁਰੂ ਦੱਸਦੀ ਨਹੀਂ ਹੁੰਦੀ। ਮੇਰੀ ਇਹ ਹੁੰਦਾ ਸੀ ਕਿ ਮੈਂ ਬਾਬਾ ਜੀ ਨੂੰ, ਵਾਹਿਗੁਰੂ ਨੂੰ ਹੀ ਜਾ ਕੇ ਦੱਸਣੀ ਆ। ਜੇ ਲੜਾਈ ਵੀ ਹੋਣੀ ਨਾ ਤੇ ਮੇਰੀ ਵਾਹਿਗੁਰੂ ਨਾਲ ਹੀ ਹੁੰਦੀ ਹੁੰਦੀ ਸੀ, ਮੈਂ ਬਾਹਲੀ ਆਲੇ ਦੁਆਲੇ ਨਹੀਂ ਦੱਸਦੀ ਹੁੰਦੀ ਸੀ ਕਦੇ, ਮੰਮੀ ਪਾਪਾ ਨੂੰ ਵੀ ਆਪਣੇ ਨੂੰ ਕਦੀ ਗੱਲ ਨਹੀਂ ਮੈਂ ਬਾਹਲੀ ਕਰਦੀ ਕੀਤੀ ਵਾਹਿਗੁਰੂ ਜੀ। ਤੇ ਜੇ ਦੋ ਗੁਰੂ ਸਾਹਿਬ ਨਾਲ ਲੜ ਵੀ ਪੈਣਾ ਤੇ ਗੁਰੂ ਸਾਹਿਬ ਨੂੰ ਸਾਰਾ ਕੁਝ ਦੱਸ ਵੀ ਦੇਣਾ, ਇਹੋ ਜਿਹਾ ਸੁਭਾਅ ਸੀ ਸ਼ੁਰੂ ਤੋਂ।
ਤੇ ਮਹਾਰਾਜ ਜੀ ਨੇ ਫਿਰ ਉੱਦਣ ਹੋਰ ਜ਼ਿਆਦਾ ਵੈਰਾਗ ਆਇਆ, ਬਹੁਤ ਵੈਰਾਗ ਆਇਆ। ਤੇ ਫਿਰ ਉੱਠ ਕੇ ਜਦੋਂ ਲੰਗਰ ਛਕਣ ਆਈ ਤਾਂ ਉੱਥੇ ਦੇਖਿਆ ਕਿ ਸਾਰੇ ਸੇਵਾ ਕਰਦੇ ਆ, ਤੇ ਅੰਦਰੋਂ ਭਾਉ ਜਾਗਿਆ ਕਿ ਮੈਂ ਵੀ ਸੇਵਾ ਕਰਨੀ ਆ ਨਾ, ਮਨ 'ਚ ਆਪਣੇ ਦੇਖੋ ਹੁੰਦਾ ਆ। ਤੇ ਮੈਂ ਗਈ ਤੇ ਇੱਕ ਭੈਣ ਜੀ ਹਮੇਸ਼ਾ ਜੂਠੇ ਬਰਤਨਾਂ ਦੀ ਸੇਵਾ ਕਰਦੇ ਹੁੰਦੇ ਸੀ, ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਉੱਥੇ ਨਾ ਸਾਰੇ ਵਾਹਿਗੁਰੂ ਵਾਹਿਗੁਰੂ ਕਹਿੰਦੇ ਸੀ, ਉਹ ਨਾ ਮੇਰੇ ਤਿੰਨਾਂ ਚੌਂ ਦਿਨਾਂ 'ਚ ਮੂੰਹ ਤੇ ਚੜ੍ਹ ਗਿਆ ਵਾਹਿਗੁਰੂ, ਤੇ ਉਹ ਮੈਨੂੰ ਚੰਗਾ ਵੀ ਲੱਗਣ ਲੱਗ ਪਿਆ, ਪਿਆਰਾ ਲੱਗਦਾ ਹੁੰਦਾ ਸੀ। ਮੈਂ ਵਾਹਿਗੁਰੂ ਕਹਿਣਾ ਮੈਨੂੰ ਬੜਾ ਪਿਆਰਾ ਲੱਗਣਾ, ਮੈਂ ਨਾ ਕਿੰਨਾ ਸੋਹਣਾ ਕਹਿੰਦੇ ਆ, ਨਾਂ ਲੈਣ ਦੀ ਕੀ ਲੋੜ ਆ, ਸਾਰੇ ਵਾਹਿਗੁਰੂ ਵਾਹਿਗੁਰੂ ਕਰੀ, ਪਰ ਇੰਨਾ ਪਤਾ ਨਹੀਂ ਸੀਗਾ। ਉੱਦਾਂ ਹੀ ਜਿੱਦਾਂ ਆਪਾਂ ਨਿਆਣ ਮੱਤ 'ਚ ਨਹੀਂ ਕਹਿੰਦੇ ਹੁੰਦੇ ਵਾਹਿਗੁਰੂ, ਮੈਨੂੰ ਵੀ ਵਧੀਆ ਲੱਗਣਾ, ਮੈਂ ਸਾਰਿਆਂ ਨੂੰ ਵਾਹਿਗੁਰੂ ਕਹੀ ਜਾਣਾ। ਕੰਮ ਤੇ ਵੀ ਉਹੀ ਆਦਤ ਪੈ ਗਈ ਵਾਹਿਗੁਰੂ ਵਾਹਿਗੁਰੂ, ਸਾਰਿਆਂ ਨੇ ਮੈਨੂੰ ਕਹਿਣਾ ਤੂੰ ਕੀ ਵਾਹਿਗੁਰੂ ਵਾਹਿਗੁਰੂ ਕਰਦੀ ਰਹਿੰਦੀ ਆ। ਤੇ ਉਹਨਾਂ ਨੂੰ ਮੈਂ ਕਿਹਾ ਵਾਹਿਗੁਰੂ ਜੀ ਮੈਂ ਕਰ ਲਾਂ, ਉਹ ਕਹਿੰਦੇ ਨਹੀਂ ਮੈਂ ਨਹੀਂ, ਇਹ ਮੈਂ ਹੀ ਕਰਨਾ, ਤੂੰ ਨਹੀਂ ਕਰਨਾ। ਤੇ ਉੱਧਰ ਪਰੇ ਗਈ ਤਾਂ ਇੱਕ ਭੈਣ ਜੀ ਉਹ ਉਹ ਮੈਂ ਪ੍ਰਸ਼ਾਦਿਆਂ ਤੋਂ ਪੁੱਛਣ ਚਲੀ ਗਈ, ਉਹ ਕਹਿੰਦੇ ਨਹੀਂ ਆ ਕਿ ਇੱਥੇ ਤਾਂ ਬੀਬੀਆਂ ਪੂਰੀਆਂ ਆ, ਹੁਣ ਤੁਸੀਂ ਫੇਰ ਕਰ ਲਿਓ। ਤੇ ਨਾ ਅੰਦਰ ਆ ਗਈ, ਇੱਕ ਤਾਂ ਵੈਰਾਗ ਵੈਸੇ ਦੋ ਦਿਨਾਂ ਤੋਂ ਬਹੁਤ ਆ ਰਿਹਾ ਸੀ, ਤੇ ਮਹਾਰਾਜ ਜੀ ਦੀ ਹਜ਼ੂਰੀ 'ਚ ਬੈਠੀ ਬੜਾ ਵੈਰਾਗ ਕੀਤਾ ਫਿਰ ਕਿ ਮਹਾਰਾਜ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ ਵਾਹਿਗੁਰੂ। ਤੇ ਉਹ ਉਹ ਮਨ ਭਰ ਗਿਆ, ਕਿਉਂਕਿ ਆਪਾਂ ਨੂੰ ਚਾਅ ਹੁੰਦਾ ਨਾ ਕਈ ਵਾਰੀ ਕਿ ਮੈਂ ਵੀ ਇਹ ਸੇਵਾ ਕਰਨੀ ਆ। ਤੇ ਉਸ ਤੋਂ ਬਾਅਦ ਮੈਂ ਨਾ ਜੋੜਿਆਂ 'ਤੇ ਚਲੀ ਗਈ, ਤੇ ਉੱਥੇ ਨਾ ਜਦੋਂ ਘਰ ਨੂੰ ਚੱਲੀ ਉੱਠੀ, ਮੈਂ ਕਿਹਾ ਮੈਂ ਘਰ ਨੂੰ ਚਲੇ ਜਾਂਦੀ ਹਾਂ। ਤੇ ਘਰ ਨੂੰ ਚੱਲੀ ਪਿਆਰਿਓ, ਤੇ ਉੱਥੇ ਨਾ ਇੱਕ ਸਿਆਣੇ ਬਜ਼ੁਰਗ ਬੀਬਾ ਜੀ, ਬਹੁਤ ਮਾਤਾ ਜੀ ਬੈਠੇ, ਤੇ ਮੈਂ ਨਾ ਉਹ ਜੋੜਿਆਂ ਦੀ ਸੇਵਾ ਕਰਨ, ਤੇ ਮੈਂ ਕਿਹਾ ਮਾਤਾ ਜੀ ਮੈਂ ਇਹ ਕਰ ਸਕਦੀ ਹਾਂ? ਤੇ ਉਹ ਨਾ ਉੱਠੇ, ਉਹਨਾਂ ਦੇ ਹੱਥ 'ਚ ਕੱਪੜਾ ਸੀ, ਉਹ ਮੈਨੂੰ ਕਹਿੰਦੇ ਹਾਂ ਪੁੱਤਰ ਕਰ ਸਕਦੀ ਹਾਂ। ਤੇ ਮੈਨੂੰ ਕਹਿੰਦੇ ਆਹ ਲੈ ਫੜ ਕੱਪੜਾ, ਇੱਥੇ ਨਾ ਜੋੜੇ ਬਹੁਤ ਪਿਆਰ ਨਾਲ ਸਾਫ਼ ਕਰੀਂ ਤੇ ਇਹ ਆਪਣੇ ਮੱਥੇ ਤੇ ਲਾਈਂ, ਤੇ ਤੇਰੇ ਨਾ ਗੁਰੂ ਸਾਹਿਬ ਲੇਖ ਬਦਲ ਦੇਣਗੇ, ਇੱਥੇ ਗੁਰੂ ਨਾਨਕ ਬੈਠੇ ਹੁੰਦੇ ਆ। ਤੇ ਉਹਨਾਂ ਨੇ ਨਾ ਮੈਨੂੰ ਬਹੁਤ ਪਿਆਰ ਕੀਤਾ, ਮੇਰੇ ਨਾ ਹੱਥ ਵੀ ਇੱਥੇ ਲਾਇਆ ਤੇ ਮੈਨੂੰ ਇੱਦਾਂ ਲੱਗਾ ਕਿ ਗੁਰੂ ਨਾਨਕ ਮਹਾਰਾਜ ਜੀ ਆ, ਕਿਉਂਕਿ ਮੇਰਾ ਨਾ ਗੁਰੂ ਨਾਨਕ ਮਹਾਰਾਜ ਜੀ ਨਾਲ ਬਹੁਤ ਪਿਆਰ ਆ ਪਿਆਰਿਓ, ਗੁਰੂ ਸਾਹਿਬ ਦੀ ਕਿਰਪਾ ਆ। ਤੇ ਮਹਾਰਾਜ ਜੀ ਨੇ ਬਹੁਤ ਪਿਆਰ ਕੀਤਾ ਨਾ, ਉਹ ਪਿਆਰ ਮੈਂ ਦੱਸ ਹੀ ਨਹੀਂ ਸਕਦੀ ਗੁਰੂ ਪਿਆਰਿਓ। ਤੇ ਵਾਹਿਗੁਰੂ ਜੀ ਮੈਂ ਨਾ ਬਾਕੀ ਕੱਲ੍ਹ ਦੀ ਵੀਡੀਓ 'ਚ ਦੱਸਾਂਗੀ, ਤੇ ਆਪ ਜੀ ਲਈ ਮਾਫੀ ਚਾਹੁੰਦੀ ਹਾਂ ਕਿਉਂਕਿ ਥੋੜ੍ਹਾ ਮਨ ਭਰ ਗਿਆ ਆ। ਤੇ ਪਰ ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਇੰਨਾ ਪਿਆਰ ਕਰਦੇ ਹੋ, ਵੀਡੀਓ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਵੀ ਕਰਦੇ ਹੋ। ਤੇ ਵਾਹਿਗੁਰੂ ਜੀ ਆਪਾਂ ਹੁਣ ਫਤਿਹ ਬੁਲਾਉਂਦੇ ਹਾਂ, ਬਾਕੀ ਦੀ ਗੱਲ ਆਪਾਂ ਕੱਲ੍ਹ ਦੀ ਵੀਡੀਓ 'ਚ ਕਰਾਂਗੇ। ਹੁਣ ਥੋੜ੍ਹੀ ਜਿਹੀ ਹਿੰਮਤ ਨਹੀਂ ਹੋ ਰਹੀ ਅੱਗੇ ਸਾਂਝ ਪਾਉਣ ਦੀ, ਮਾਫ ਕਰਿਓ ਪਿਆਰਿਓ। ਤੇ ਕੱਲ੍ਹ ਜ਼ਰੂਰ ਮਹਾਰਾਜ ਛੇ ਕਰਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।